ਕੀ bikramsinghmajithia ਆਉਣ ਵਾਲੀਆਂ ਜ਼ਿਮਨੀ ਚੋਣਾਂ ਦੇ ਵਿੱਚ ਮੈਦਾਨ 'ਚ ਉਤਰਨਗੇ, ਇਹ ਸਵਾਲ ਖੜਾ ਹੋ ਰਿਹਾ ਹੈ। ਅਕਾਲੀ ਦਲ ਦੇ ਵਿੱਚ ਇਸ ਵੇਲੇ ਦੋ ਧੜੇ ਬਣੇ ਹੋਏ ਨੇ। ਇਸ ਦੇ ਵਿਚਾਲੇ ਜ਼ਿਮਨੀ ਚੋਣਾਂ ਹੋਈਆਂ ਜਲੰਧਰ ਦੇ ਵਿੱਚ, ਜਿਸ ਵਿੱਚ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਹੁਣ ਆਉਣ ਵਾਲੀਆਂ ਜ਼ਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਮੈਦਾਨ 'ਚ ਉਤਰ ਸਕਦੀ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਉਤਾਰ ਸਕਦੀ ਹੈ। ਇਹ ਚਰਚਾਵਾਂ ਹੋ ਰਹੀਆਂ ਨੇ ਕਿਉਂਕਿ ਅਕਾਲੀ ਦਲ ਇਸ ਵੇਲੇ ਦੋ ਧੜਿਆਂ ਦੇ ਵਿੱਚ ਕਲੇਸ਼ ਹੋ ਰਿਹਾ ਤੇ ਅਕਾਲੀ ਦਲ ਹੁਣ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੈ। ਹਰ ਕੋਈ ਪਾਰਟੀ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਮਜ਼ਬੂਤ ਰੱਖਣਾ ਚਾਹੁੰਦੀ ਹੈ, ਪਰ ਜੋ ਇਹ ਕਾਟੋ ਕਲੇਸ਼ ਚੱਲ ਰਿਹਾ, ਦੋ ਧੜੇ ਬਣ ਗਏ ਨੇ, ਇਸ ਵਿਚਾਲੇ ਅਕਾਲੀ ਦਲ ਕਿਤੇ ਨਾ ਕਿਤੇ ਕਮਜ਼ੋਰ ਹੁੰਦੀ ਹੋਈ ਦਿਖਾਈ ਦੇ ਰਹੀ ਸੀ, ਪਰ ਹੁਣ ਅਕਾਲੀ ਦਲ ਮੁੜ ਤੋਂ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੋਈ ਹੈ। ਇਹ ਚਰਚਾਵਾਂ ਹੋ ਰਹੀਆਂ ਨੇ ਕਿ ਬਿਕਰਮ ਸਿੰਘ ਮਜੀਠੀਆ ਚੋਣਾਂ ਲੜ ਸਕਦੇ ਨੇ। ਪੰਜਾਬ ਦੇ ਵਿੱਚ ਦੱਸ ਦਈਏ ਭਵਿੱਖ ਦੇ ਵਿੱਚ ਚਾਰ ਜ਼ਿਲ੍ਹਿਆਂ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਵਾਲੀਆਂ ਨੇ, ਗਿੱਦੜਬਾਹਾ, ਬਰਨਾਲਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ। ਹੁਣ ਇਹਨਾਂ ਚਾਰਾਂ ਦੇ ਵਿੱਚ ਇਹ ਸਵਾਲ ਖੜਾ ਹੁੰਦਾ ਕਿ ਬਿਕਰਮ ਸਿੰਘ ਮਜੀਠੀਆ ਕਿੱਧਰਲੇ ਜ਼ਿਲ੍ਹੇ ਤੋਂ ਮੈਦਾਨ ਦੇ ਵਿੱਚ ਉਤਰਨਗੇ। ਗਿੱਦੜਬਾਹਾ ਦੀ ਜੇ ਗੱਲ ਕਰੀਏ ਤੇ ਗਿੱਦੜਬਾਹਾ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਮ ਤੇ ਨਹੀਂ, ਸੁਖਬੀਰ ਸਿੰਘ ਬਾਦਲ ਦਾ ਨਾਮ ਪਿਛਲੇ ਦਿਨੀ ਕਾਫੀ ਚਰਚਾ ਚੱਲ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਚੋਣਾਂ ਲੜ ਸਕਦੇ ਨੇ ਤੇ ਗਿੱਦੜਬਾਹਾ ਦੇ ਵਿੱਚ ਅਕਾਲੀ ਦਲ ਦਾ ਹੋਲਡ ਵੀ ਬਹੁਤ ਹੈ ਕਾਫੀ। ਪਿਛਲੇ ਵਾਰੀ ਵੀ ਅਕਾਲੀ ਦਲ ਸਿਰਫ 1000 ਵੋਟਾਂ ਦੇ ਫਰਕ ਦੇ ਨਾਲ ਹੀ ਹਾਰੀ ਸੀ, ਪਰ ਜੋ ਸੁਖਬੀਰ ਸਿੰਘ ਬਾਦਲ ਦੀਆਂ ਚਰਚਾਵਾਂ ਹੋ ਰਹੀਆਂ ਸੀ ਕਿ ਜ਼ਿਮਨੀ ਚੋਣਾਂ ਲੜ ਸਕਦੇ ਨੇ, ਉਹ ਠੰਡੀਆਂ ਪੈ ਗਈਆਂ, ਉਸ ਤੇ ਅੱਗੇ ਕੋਈ ਚਰਚਾ ਨਹੀਂ ਹੋਈ, ਉਹ ਗੱਲ ਕੋਈ ਵਧੀ ਨਹੀਂ। ਜੇ ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ ਵਾਲੀ ਸੀਟ ਤੋਂ ਸਪਸ਼ਟ ਹੈ ਕਿ ਬਿਕਰਮ ਸਿੰਘ ਮਜੀਠੀਆ ਚੋਣਾਂ ਨਹੀਂ ਲੜਨਗੇ, ਕਿਉਂਕਿ ਇਹ ਸੀਟ ਜਿਹੜੀ ਹੈ ਇਹ ਰਾਖਵੀਂ ਸੀਟ ਹੈ। ਹੁਣ ਖਬਰ ਇਹ ਹੈ ਕਿ ਡੇਰਾ ਬਾਬਾ ਨਾਨਕ ਤੋਂ ਬਿਕਰਮ ਸਿੰਘ ਮਜੀਠੀਆ ਚੋਣ ਲੜ ਸਕਦੇ ਨੇ। ਡੇਰਾ ਬਾਬਾ ਨਾਨਕ ਤੋਂ ਜੇਕਰ ਬਿਕਰਮ ਸਿੰਘ ਮਜੀਠੀਆ ਚੋਣ ਮੈਦਾਨ 'ਚ ਨਹੀਂ ਉਤਰਦੇ ਤਾਂ ਅਕਾਲੀ ਦਲ ਇਹ ਚਾਹੁੰਦੀ ਹੈ ਕਿ ਜਿਹੜੀ ਉੱਥੇ ਦੀ ਕਮਾਨ ਹੈ, ਯਾਨੀ ਕਿ ਜ਼ਿਮਨੀ ਚੋਣਾਂ ਜੋ ਵੀ ਅਗਵਾਈ ਹੈ ਉਹ ਬਿਕਰਮ ਸਿੰਘ ਮਜੀਠੀਆ ਖੁਦ ਕਰਨ। ਹੁਣ ਇਹ ਦਿਲਚਸਪ ਹੋਣ ਵਾਲੀ ਹੈ ਜ਼ਿਮਨੀ ਚੋਣਾਂ ਚਾਰੇ ਪਾਸੇ। ਹੁਣ ਅਕਾਲੀ ਦਲ ਦੇ ਲਈ ਸਾਰੀਆਂ ਸੀਟਾਂ ਹੀ ਅਹਿਮ ਨੇ ਕਿ ਉਹ ਜਿੱਤੇ, ਉਹਨਾਂ ਨੂੰ ਇਹੀ ਹੈ ਕਿਉਂਕਿ ਉਹਨਾਂ ਨੇ ਆਪਣੀ ਪਾਰਟੀ ਨੂੰ ਮਜ਼ਬੂਤ ਬਣਾਉਣਾ ਹੈ। ਪਰ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਹੋਲਡ ਤਾਂ ਹੈਗਾ ਹੀ ਅਕਾਲੀ ਦਲ ਦਾ, ਕਿਉਂਕਿ ਪਿਛਲੀ ਵਾਰ ਰਵੀ ਕਿਰਨ ਕਾਹਲੋਂ ਸਿਰਫ 500 ਦੇ ਫਰਕ ਦੇ ਨਾਲ ਹੀ ਹਾਰੇ ਸੀ, ਪਰ ਇਸ ਵਾਰ ਰਵੀ ਕਿਰਨ ਕਾਹਲੋਂ ਜਿਹੜੇ ਨੇ ਉਹ ਭਾਜਪਾ 'ਚ ਸ਼ਾਮਲ ਹੋ ਗਏ ਨੇ। ਹੁਣ ਇਹ ਹੋ ਸਕਦਾ ਹੈ ਕਿ ਅਕਾਲੀ ਦਲ ਤੇ ਭਾਜਪਾ ਦੀਆਂ ਵੋਟਾਂ ਨੇ ਵੰਡੀਆਂ ਜਾਣ ਤੇ ਦਿਲਚਸਪ ਹੋਵੇਗਾ ਦੇਖਣਾ ਕਿ ਕੀ ਬਿਕਰਮ ਸਿੰਘ ਮਜੀਠੀਆ ਮੈਦਾਨ 'ਚ ਉਤਰਦੇ ਨੇ, ਜੇ ਉਤਰਦੇ ਨੇ ਤਾਂ ਕਿਹੜੇ ਜ਼ਿਲ੍ਹੇ 'ਚ ਉਤਰਦੇ ਨੇ। ਵੈਸੇ ਤਾਂ ਜ਼ਿਆਦਾ ਸੰਕੇਤ ਡੇਰਾ ਬਾਬਾ ਨਾਨਕ ਤੋਂ ਹੀ ਨੇ, ਪਰ ਫਿਰ ਵੀ ਜੇ ਕਿਸੇ ਹੋਰ ਜ਼ਿਲ੍ਹੇ ਤੋਂ ਵੀ ਉਤਰਦੇ ਨੇ ਤਾਂ ਕਿਵੇਂ ਬਾਕੀ ਪਾਰਟੀਆਂ ਦੇ ਨਾਲ ਟਕਰਾਅ ਰਹੇਗਾ ਤੇ ਅਕਾਲੀ ਦਲ ਹੁਣ ਜ਼ਿਮਨੀ ਚੋਣਾਂ ਦੇ ਵਿੱਚ ਖਰੀ ਉਤਰਦੀ ਹੈ, ਸੀਟੇ ਹਾਸਲ ਕਰ ਪਾਉਂਦੀ ਹੈ ਜਾਂ ਨਹੀਂ ਕਰ ਪਾਉਂਦੀ, ਇਹ ਹੁਣ ਸਮਾਂ ਹੀ ਦੱਸੇਗਾ।
Subscribe to One India channel and never miss an update.